ਅੱਜ ਆਪਾਂ ਸਰਾਵਾਂ ਬੋਦਲਾਂ ਦੀ ਮੰਡੀ ਦੇ ਵਿੱਚ ਖੜ੍ਹੇ ਹਾਂ ਤੇ ਸਾਡੇ ਨਾਲ ਇਸ ਟਾਈਮ ਤੇ ਨਿਸ਼ਾਨ ਸਿੰਘ ਸੰਧੂ ਆਪਣੀ ਸਮੱਸਿਆ ਦੱਸਣਗੇ, ਕਿਹੜੀ ਕਿਹੜੀ ਸਮੱਸਿਆ। ਸੰਧੂ ਸਾਹਿਬ, ਪਹਿਲਾਂ ਦੱਸੋ ਤੁਸੀਂ ਦਾਣਾ ਮੰਡੀ ਦੇ ਵਿੱਚ ਕਿੰਨੇ ਦਿਨ ਹੋ ਗਏ ਤੁਸੀਂ ਕਣਕ ਸਿੱਟੀ ਨੂੰ ਜੀ?
ਸਾਨੂੰ ਇੱਥੇ 12-13 ਦਿਨ ਹੋ ਗਏ ਜੀ, ਕੋਈ ਪੁੱਛਣ ਵਾਲਾ ਹੀ ਕੋਈ ਨਹੀਂ। ਚਾਰ ਤਿੰਨ ਵੀਡੀਓ ਪਾ ਬੈਠੇ ਆ ਸਰਾਵਾਂ ਸਰਾਵਾਂ ਦੀਆਂ, ਅੱਜ ਤੱਕ ਚੇਅਰਮੈਨ ਸਾਹਿਬ ਨੇ ਗੱਲ ਤੱਕ ਵੀ ਨਹੀਂ ਸੁਣੀ। ਅੱਜ ਉਹਨੂੰ ਕਿਹਾ ਸੀ, ਅੱਜ ਉਹਨੇ ਬੰਦੇ ਘੱਲੇ ਆ, ਮੈਂ ਨਹੀਂ ਹੈਗਾ, ਮੈਨੂੰ ਨਹੀਂ ਪਤਾ ਆਏ ਕਿ ਨਹੀਂ ਆਏ। ਪਾਣੀ ਦਾ ਸਾਡਾ ਸਭ ਤੋਂ ਵੱਡਾ ਮੁੱਦਾ ਪਾਣੀ ਦਾ ਹੈ। ਫਲੈਸ਼ ਦਾ, ਇੱਥੇ ਫਲੈਸ਼ ਵਿਖਾ ਦਿਓ ਸਾਡੇ ਚਾਰ ਚੁਫੇਰੇ। ਇੱਕ ਉਹ ਹੈਗੀ ਨਿੱਕੀ ਜੀ, ਉਹਦੇ 'ਚ ਕੌਣ ਬੈਠੇਗਾ, ਕੌਣ ਨਾ ਬੈਠੇਗਾ ਜੀ। ਉੱਥੇ ਢੇਰੀਆਂ ਲੱਗੀਆਂ, ਢੇਰੀਆਂ ਦੇ ਉੱਤੋਂ ਦੀ ਕੋਈ ਟੱਪ ਕੇ ਫਲੈਸ਼ ਕਰਨੀ, ਕੋਈ ਸਾਈਡ ਤੇ ਹੋਵੇ ਤੇ ਹੋਵੇ, ਨਾ ਕੋਈ ਪਿਸ਼ਾਬ ਦਾ ਕੋਈ ਇੱਥੇ ਅਰੇਂਜਮੈਂਟ ਹੈਗਾ।
ਉਹ ਜਿਹੜੀ ਫਲੱਸ਼ ਹੈ, ਉਹ ਡੂੰਘੀ ਖੂਹੀ ਪੱਟੀ ਹੈ।
ਉਹ ਛੋਟੇ ਉੱਥੇ ਟੋਏ ਨਿੱਕਾ ਜਿਹਾ ਮਾਰਿਆ ਜੀ, ਦੋ ਤਿੰਨ ਟੱਪੇ ਮਾਰ ਕੇ ਉੱਤੇ ਰੱਖਤੀ ਏ। ਫਾਰਮੈਲਿਟੀ ਪੂਰੀ ਕੀਤੀ, ਜਾ ਕੇ ਦੇਖ ਲਓ ਜੀ, ਉੱਥੇ ਹੈਗਾ ਹੀ ਕੋਈ ਨਹੀਂ ਗਾ ਜੀ।
ਉਹ ਨਾਲ ਕਣਕਾਂ ਪਈਆਂ, ਗਿਲਟਾਂ ਜਾਇਆ ਨਹੀਂ ਜਾਂਦਾ।
ਲਾਈਟਾਂ ਬੰਦ ਪਈਆਂ ਜੀ, ਲਾਈਟਾਂ ਦਾ ਤਾਂ ਕੰਮ ਘੰਟੇ ਦੋ ਦੇ ਵਿੱਚ ਹੋਣਾ ਚਾਹੀਦਾ। ਚੇਅਰਮੈਨ ਸਾਹਿਬ ਨੇ ਉਦਣ ਬੰਦੇ ਘੱਲੇ ਇੱਕ ਦਿਨ, ਉਹ ਕਰਕੇ ਹੀ ਨਹੀਂ ਗਏ ਠੀਕ, ਉਵੇਂ ਆਪਦੇ ਉਹ ਪੈਸੇ ਉਹਨਾਂ ਲੈ ਲਏ ਹੋਣੇ ਮਾਰਕੀਟ ਕਮੇਟੀ ਤੋਂ, ਇੱਥੇ ਠੀਕ ਨਹੀਂ ਕਰਕੇ ਗਏ। ਇਹਨਾਂ ਚੋਂ 11 ਲਾਈਟਾਂ ਨਹੀਂ ਚੱਲਦੀਆਂ, ਬਾਕੀ ਚੱਲਦੀਆਂ।
ਏਰੀਏ ਦੇ ਮੁਤਾਬਕ ਮੰਡੀ ਛੋਟੀ ਹੈ।
ਦੱਸੋ ਕੀ ਕਰਾਂਗੇ ਜੀ ਅਸੀਂ? ਸਾਡੇ ਇੱਥੇ ਪੁੱਛਣ ਵਾਲਾ ਹੀ ਕੋਈ ਨਹੀਂ ਹੈਗਾ ਜੀ। ਮੈਂ ਖੁੱਡੀਆਂ ਸਾਹਿਬ ਨੂੰ ਰਿਕੁਐਸਟ ਕਰਕੇ ਆ ਘੱਲਿਆ ਹੈ ਜੀ ਮੋਬਾਈਲ ਤੇ, ਪਰ ਕੋਈ ਕਿਸੇ ਨੇ ਸੁਣਿਆ ਸੁਣਿਆ ਨਹੀਂਗਾ। ਪਤਾ ਨਹੀਂ ਸਾਨੂੰ ਇੱਥੇ ਸਰਾਵਾਂ ਵਾਲਿਆਂ ਮਾੜਾ ਕਰਤਾ ਕੋਈ, ਇਹਨਾਂ ਨੂੰ ਵੋਟਾਂ ਪਾ ਕੇ ਮੈਂ ਨਾ ਗਲਤੀ ਕਰ ਲਈ ਏ। ਕੋਈ ਆਵੇ ਜਾਂ ਆਮ ਪਾਰਟੀ ਵਾਲੇ ਇੱਥੇ ਆਉਣ ਸਾਡੇ ਪਿੰਡ ਵਾਲੇ, ਮੈਂ ਤਾਂ ਨਾ ਉਹ ਖਤਮ ਕਹਾਣੀ ਹੋ ਗਈ। ਪਿੰਡ ਵਾਲੇ ਅੱਗੇ ਲੱਗਣ, ਅਸੀਂ ਉਹਨਾਂ ਨਾਲ ਜਾਈਏ। ਅੱਗੇ ਨਹੀਂ ਕੋਈ ਲੱਗਦਾ ਤੇ ਕਿੱਧਰ ਜਾਈਏ, ਕਿਹਨੂੰ ਆਖੀਏ ਜੀ?
ਆਹ ਨਹਿਰਾਂ ਦਾ ਪਾਣੀ ਬਹੁਤ ਚਿੱਟਾ ਸਾਫ਼ ਆ ਰਿਹਾ ਹੈ, ਇਹ ਲਿਆ ਕੇ ਪੀ ਲਿਆ ਕਰੋ।
ਪਾਣੀ ਜੀ, ਉਹ ਪਾਣੀ ਗੰਦਾ ਨਹਿਰ ਦਾ ਆਉਣ ਡਿਆ, ਉੱਥੋਂ ਲੋਕੀ ਪੀ ਪੀ, ਸਾਡੇ ਪਿੰਡਾਂ ਵਾਲੇ ਆਮ ਲਿਆਣ ਕੇ ਉੱਥੋਂ ਪੀਂਦੇ ਨੇ ਜੀ। ਉਹ ਜਾ ਕੇ ਨਹਿਰ ਦੇ ਵਿੱਚ ਪਾਣੀ ਵੇਖੋ ਜੀ।
ਗੋਡੇ ਤੇ ਰਹਿ ਗਏ ਜੀ।
ਇਹ
ਜੋ ਖੁੱਡੀਆਂ ਵਾਲਾ ਸੀ।
ਇਹ ਤਾਂ ਖਤਮ ਕਹਾਣੀ ਹੋਈ ਪਈ ਜੀ, ਸਾਡੇ ਕੋਈ ਸਾਈਂ ਖਸਮ ਨਹੀਂ ਰਹਿ ਗਿਆ। ਖੁੱਡੀਆਂ ਸਾਹਿਬ ਆਪਦਾ ਬੰਦਾ ਘੱਲੇ, ਕੋਈ ਚੇਅਰਮੈਨ ਆਵੇ, ਕੋਈ ਇੱਥੇ ਇੰਸਪੈਕਟਰ ਆਵੇ, ਸਾਨੂੰ ਕੋਈ ਪੁੱਛਣ ਵਾਲਾ ਨਹੀਂ ਹੈਗਾ ਜੀ। ਅਸੀਂ ਰਿਕੁਐਸਟ ਕਰਦੇ ਹਾਂ ਮੀਡੀਆ ਵਾਲਿਆਂ ਨੂੰ ਵੀ, ਇਹ ਟੱਚ ਸਮਝਣ ਲੱਗ ਪਏ, ਕੋਈ ਨਹੀਂ ਮੀਡੀਆ ਦੀ ਖਬਰ ਦੀ, ਇਹਨਾਂ ਨੂੰ ਚੁਆਨੀ ਦੀ ਕਦਰ ਨਹੀਂ ਪਾਉਣ ਡਏ ਨੇ। ਆਪਦੀਆਂ ਸਕੂਲਾਂ 'ਚ ਜਾ ਕੇ ਫੋਟੋਆਂ ਕਰਾਉਂਦੇ ਫਿਰਦੇ ਆ, ਸਾਨੂੰ ਆ ਮਰਨ ਡਏ ਨੂੰ ਪਤਾ ਹੋਵੇ ਕੋਈ ਦਾਣਾ ਮੰਡੀ 'ਚ ਹੈਗਾ, ਆਇਆ ਹੀ ਨਹੀਂ ਕਦੀ ਇੱਥੇ ਜੀ। ਜੇ ਆਉਂਦਾ ਉੱਥੋਂ ਮੁੜ ਜਾਂਦਾ ਪਿੱਛੋਂ ਜੀ, ਆੜ੍ਹਤੀਆਂ ਕੋਲੋਂ ਚਾਹ ਪੀ ਕੇ।
ਮੋਇਸਚਰ ਕਿੰਨਾ ਆ ਰਿਹਾ?
ਕੋਈ ਨਹੀਂ, ਮੋਇਸਚਰ ਸਾਡੇ ਸਹੀ ਨੇ ਜੀ।
ਸਹੀ ਹੈ ਸਾਰਾ।
ਮੋਇਸਚਰ ਦਾ ਸਾਡੇ ਕੋਈ ਚੱਕਰ ਨਹੀਂ ਹੈਗਾ ਜੀ।
ਚਾਹੀਦਾ।
ਹਾਂਜੀ, ਹੈਗਾ ਜੀ, ਸੁੱਕੀਆਂ ਪਈਆਂ ਕਣਕਾਂ ਸਾਡੀਆਂ, ਗੇਤਰੀਆਂ ਕਣਕਾਂ।
ਕਣਕਾਂ ਤਾਂ ਕੜਾਕੇ ਕੱਢੀਆਂ।
ਠੀਕ ਹੈ ਜੀ।
ਅਸੀਂ ਖੜ੍ਹੇ ਹਾਂ ਜੀ ਸਰਾਵਾਂ ਬੋਦਲਾ ਅਨਾਜ ਮੰਡੀ ਦੇ ਵਿੱਚ, ਤੇ ਅਨਾਜ ਮੰਡੀ ਦੇ ਵਿੱਚ ਇੱਥੇ ਕਿਸਾਨਾਂ ਨਾਲ, ਜ਼ਿਮੀਂਦਾਰਾਂ ਨਾਲ ਗੱਲ ਕਰਦੇ ਹਾਂ ਵੀ ਕੀ ਸਮੱਸਿਆਵਾਂ ਤੁਹਾਨੂੰ ਆ ਰਹੀਆਂ। ਹਾਂਜੀ, ਤੁਸੀਂ ਦੱਸੋ ਵੀ ਇੱਥੇ ਸਮੱਸਿਆਵਾਂ ਤੁਹਾਨੂੰ ਕੀ ਆ ਰਹੀਆਂ?
ਮੇਨ ਸਮੱਸਿਆ ਜੀ, ਪਿੰਡ ਵੱਡਾ ਹੈ ਤੇ ਇਸ ਦਾ ਮੰਡੀਕਰਨ ਦਾ ਰਕਬਾ ਘੱਟ ਹੈ। ਕੁਛ ਤਾਂ ਉਹ ਪਲੱਸ ਕੀਤਾ ਜਾਏ, ਕੁਝ ਜਿਹੜੀਆਂ ਗੱਠਾਂ ਆ ਰਹੀਆਂ ਨੇ, ਬਾਰਦਾਨਾ ਆ ਰਿਹਾ, ਉਹ ਬਹੁਤ ਸਲੋ ਆ ਰਿਹਾ ਹੈ।
ਇੱਕ ਮੰਡੀ ਵਿੱਚ ਲੈਟਰਿੰਗ, ਬਾਥਰੂਮ ਵਗੈਰਾ ਇੰਤਜ਼ਾਮ ਨਹੀਂ ਹੈ।
ਨਾ ਹੀ ਪਾਣੀ ਦਾ ਪ੍ਰਬੰਧ ਹੈਗਾ।
ਜੋ ਪਾਣੀ ਹੈ, ਪਾਣੀ ਦਾ ਵੀ ਇੰਤਜ਼ਾਮ ਸਲੋ ਚੱਲ ਰਿਹਾ ਹੈ। ਜੋ ਸੇਵਕ ਪਾਣੀ ਸੇਵਾਦਾਰ ਨੇ ਦੋ, ਉਹ ਬਹੁਤ ਸਲੋ ਪਾਣੀ ਲਿਆ ਰਹੇ ਨੇ, ਪਾਣੀ ਦੂਰੋਂ ਆ ਰਿਹਾ, ਪਾਣੀ ਦੀ ਕਠਿਨਾਈ ਹੈ ਜੀ।
ਤੇ ਦੂਰੋਂ ਪਾਣੀ ਕਿੱਥੋਂ, ਨਹਿਰ ਤੋਂ ਲਿਆਉਂਦੇ ਆ?
ਇਸ ਕਰਕੇ।
ਆ ਨਾਲ ਜੀ 6-7 ਕਿੱਲੇ ਹੀ ਹੈ ਜੀ।
ਹਾਂਜੀ, ਹਾਂਜੀ, ਹਾਂਜੀ।
ਉੱਥੋਂ ਲਿਆਉਂਦੇ ਆ?
ਉੱਥੋਂ ਹੀ ਆਉਂਦਾ ਇੱਕ ਸਾਡੇ ਪਿੰਡਾਂ ਦਾ ਪਾਣੀ ਮਾੜਾ ਹੈ ਜੀ, ਥੱਲੇ ਨਾ ਧਰਤੀ ਦਾ ਪਾਣੀ ਲੂਣਾ ਹੈ ਜੀ,
ਪਿੰਡਾਂ ਦਾ ਪਾਣੀ ਮਾੜਾ ਜੀ।
ਅੱਛਾ,
ਉਹ ਪੀ ਲਈਏ ਨਾ ਫਰੇਵਾ ਜਿਹਾ ਹੋ ਜਾਂਦਾ।
ਹਾਂਜੀ, ਲੱਗ।
ਤੇ ਇਹ ਪਾਣੀ ਸਹੀ ਹੈ?
ਇਹ ਹਾਂਜੀ,
ਹਾਂਜੀ, ਨਹਿਰ ਦਾ ਪਾਣੀ ਸਹੀ
ਨਹੀਂ, ਇਹ ਜਿਹੜਾ ਪਾਣੀ ਇਹ ਸਹੀ ਹੈ ਕਿ ਇਹ ਵੀ ਉਹ
ਇਹ ਦੋ।
ਨਹੀਂ ਜੀ, ਇਹ ਨਲਕੇ ਦਾ ਪਾਣੀ ਲਿਆਉਂਦੇ ਜੀ ਇੱਥੋਂ, ਕੋਈ
ਜਿਹਾ
ਹਾਂਜੀ, ਜਿਹੜੀ
ਨਹੀਂ
ਸਹੀ ਨਹੀਂ?
ਨਹੀਂ ਜੀ, ਪੜੋਸ ਹੀ ਵਾਟਰ ਬਾਕਸ ਹੈ ਜੀ, ਵਾਟਰ ਬਾਕਸ ਤੋਂ ਵੀ ਸਾਨੂੰ ਪਾਣੀ ਦੀ ਨਹੀਂ ਮਤਲਬ ਕਿ ਸਹੂਲਤ ਹੈਗੀ।
ਨਾ ਜੀ।
ਜਿਹੜਾ ਵਾਟਰ ਬਾਕਸ ਪਿੰਡਾਂ ਦੇ ਵਿੱਚ ਚੱਲਦੇ ਆ ਨਾ, ਇੱਥੇ ਦਾ ਕਾਲਾ ਪਾਣੀ ਆ ਰਿਹਾ ਤੇ ਕਾਲਾ ਪਾਣੀ ਤਾਂ ਉਦੋਂ ਵੀ ਮਾੜਾ ਹੈ।
ਹਾਂਜੀ, ਹਾਂਜੀ।
ਜੇ ਤੁਹਾਨੂੰ ਸਹੂਲਤ ਦੇ ਦੇਣਗੇ ਤੇ ਇਹ ਤਾਂ ਉਦੋਂ ਵੀ ਮਾੜਾ ਹੈ।
ਨਹੀਂ ਜੀ, ਉਹ
ਨਹੀਂ ਨਹੀਂ, ਅਸੀਂ ਉਸ ਗੱਲ ਤੇ ਨਹੀਂ, ਅਸੀਂ ਇਹ ਕਹਿੰਦੇ ਹਾਂ ਜੇ ਕੋਈ ਰਿਜ਼ਰਵ ਪਾਣੀ ਚੰਗਾ ਹੋਵੇ ਤੇ ਹੋ ਸਕਦਾ ਹੋਵੇ ਕੋਈ ਜ਼ਿਮੀਂਦਾਰਾਂ ਨੂੰ ਕੋਈ ਤੂੜੀ ਦੀ ਵਗੈਰਾ ਦੀ। ਇੱਥੇ ਆਪਣਾ ਦੂਜਾ ਸਿਸਟਮ ਵੀ ਆਰਓ ਵਾਲਾ ਵੀ ਹੈ, ਜੇ ਆਰਓ ਵਾਲੇ 'ਚ ਕੋਈ ਰਿਜ਼ਰਵ ਪਾਣੀ ਹੋਵੇ ਤੇ ਜ਼ਿਮੀਂਦਾਰ ਨੂੰ, ਕਿਸਾਨ ਨੂੰ ਸਹੂਲਤ ਹੋ ਸਕੇ।
ਕਿੰਨੇ ਕਿੰਨੇ ਦਿਨ ਹੋ ਗਏ ਤੁਹਾਨੂੰ ਇੱਥੇ ਕਣਕ ਜਿਹੜੀ ਮੰਡੀਆਂ 'ਚ ਲਿਆਂਦੀ ਨੂੰ?
ਇਹ ਲਗਭਗ ਸਾਨੂੰ 10 ਦਿਨ ਹੋ ਗਏ ਆ ਜੀ।
10 ਦਿਨ ਹੋ ਗਏ।
ਹਾਂਜੀ।
ਕੋਈ ਆਇਆ ਤੁਹਾਨੂੰ ਬੋਲੀ ਵਾਸਤੇ ਜੀ?
ਨਹੀਂ ਜੀ, ਪਹਿਲਾਂ ਤਾਂ ਜਿਹੜਾ ਮਤਲਬ ਕਿ ਖਰੀਦਣ ਵਾਲੇ ਅਫਸਰ ਵਿਭਾਗ ਉਹ ਨਹੀਂ ਆਏ, ਲੇਟ ਆਏ ਨੇ, ਕੋਈ ਫਿਰ ਬਾਰਦਾਨਾ ਲੇਟ ਆਇਆ, ਇਸ ਕਰਕੇ ਸਮੱਸਿਆ ਹੋ ਗਈ ਹੈ, ਸਲੋ ਕੰਮ ਚੱਲ ਰਿਹਾ ਜੀ।
ਅੱਛਾ ਜੀ,
ਪਾਣੀ ਦਾ ਦੱਸ।
ਅੱਛਾ ਜੀ। ਹੁਣ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਹੁਣ?
ਅਸੀਂ ਆਨੇ ਸਾਡੀ ਆ ਫਸਲ ਜਾਂ ਚਕੀਜ ਦੇ ਛੇਤੀ, ਸਾਨੂੰ 8-8 ਦਿਨ ਮੱਛਰ ਲੜਾਉਂਦੇ ਹੋ ਗਏ ਜੀ।
ਇਹੀ ਕਰਨੇ ਆ ਵੀ ਹਾਂਜੀ, ਇੱਕ ਸਾਡੀ ਮੰਡੀ ਵੱਡੀ ਹੋ ਜੇ, ਮੰਡੀ ਦੇ ਨਾਲ ਕੋਈ ਪੰਚਾਇਤੀ ਏਰੀਆ ਪਲੱਸ ਹੋ ਕੇ ਜਿਹੜਾ ਜ਼ਿਮੀਂਦਾਰ ਨੂੰ, ਆ ਵੇਖੋ ਜੀ ਕਿੰਨਾ ਢੇਰ ਦੇ ਢੇਰ ਪਲੱਸ ਹੋਇਆ ਪਿਆ ਜੀ, ਦੇਖੋ ਸਾਹਮਣੇ ਕਣਕਾਂ ਰਲਣ ਡਈਆਂ ਨਹੀਂ ਆਪਸ ਵਿੱਚ ਢੇਰੀਆਂ।
ਆ ਜਾਓ ਆਹ ਕਣਕਾਂ ਰਲ ਰਹੀਆਂ ਜੀ,
ਉਹ ਮਿੱਟੀ ਦੇ ਵਿੱਚ ਲਾਈ ਹੋਇਆ,
ਹਾਂਜੀ, ਆਹ ਵੇਖੋ।
ਆਹ ਉਹਦੇ
ਹਾਂਜੀ,
ਮਿੱਟੀ ਦੇ ਵਿੱਚ ਲੱਥੀਆਂ, ਬੁਰੇ ਹਾਲ।
ਬੰਦਾ ਲਾ ਕੇ ਹੁਣ ਟੱਪਣ ਨੂੰ ਰਾਹ ਵੇਖ ਸਾਰੇ ਕਿੱਥੇ ਆਓ।
ਅਸੀਂ ਫੜ ਤੋਂ ਬਿਨਾਂ ਥੱਲੇ ਲਾ ਰਹੇ ਹਾਂ ਜੀ ਸਰਕਾਰੀ ਸੜਕ ਤੇ।
ਹਾਂਜੀ, ਬੋਲੋ।
ਨਹੀਂ, ਕੀ ਕਮੇ ਕੀ ਇੱਥੇ ਤੁਹਾਨੂੰ ਤਕਲੀਫ ਕੀ ਆ ਰਹੀ ਹੈ ਮੰਡੀ ਦੇ ਵਿੱਚ?
ਇਹ
ਸਾਰਾ ਕੰਮ ਸਹੀ ਚੱਲ ਰਿਹਾ ਕਿ ਨਹੀਂ ਚੱਲ ਰਿਹਾ?
ਨਹੀਂ ਨਹੀਂ ਜੀ, ਕੋਈ ਸਹੀ ਨਹੀਂ ਨਾ,
ਨੇੜੇ ਕਰੋ ਜੀ, ਨੇੜੇ ਕਰੋ, ਨੇੜੇ ਮੂੰਹ ਦੇ।
ਨੇੜੇ ਮੂੰਹ ਦੇ
ਕੋਈ ਸਹੀ ਨਹੀਂ, ਨਾ ਪਾਣੀ ਪੀਣ ਨੂੰ, ਨਾ ਕੋਈ ਆਉਂਦਾ, ਨਾ ਕੋਈ, ਬੁਰੇ ਹਾਲ ਹੋਏ ਪਿਆ ਵੇਖੋ, ਰਲੀ ਜਾਂਦਾ, ਨਾ ਬਾਹਰ ਦਾ, ਨਾ ਕੋਈ ਨਹੀਂ ਗੱਲ ਸੁਣਦਾ।
ਬਾਰਦਾਨਾ ਮੰਡੀ ਵੀ ਛੋਟੀ ਹੈ।
ਛੋਟੀ ਜਿਹੀ ਮੰਡੀ, ਨਿੱਕੀ ਜੀ, ਕੋਈ ਨਹੀਂ ਪੁੱਛਦਾ। ਪਾਣੀ ਵਾਲੇ ਆਏ, ਗੇੜਾ ਮਾਰ ਕੇ ਗਏ, ਚਲੇ ਨਹਿਰ ਤੋਂ ਲੈ ਕੇ ਤਾਂ ਜੋ ਕੋਈ ਕੁਛ ਨਹੀਂ ਹੈਗਾ, ਕੋਈ ਨਹੀਂ। ਆਹ ਵੇਖੋ ਰਲਿਆ ਪਿਆ ਨਾਲ ਮਿੱਟੀ ਦੇ ਵਿੱਚ। ਆਪਦੇ ਟਰੈਕਟਰ ਲੈ ਕੇ ਕੱਲ ਕਿਰਾਏ ਬਾਰੇ ਨੇ, ਆਪਦੇ ਟਰੈਕਟਰ ਲੈ ਕੇ ਆਪ ਕਰੋ, ਤੇਲ ਮਚਾ ਕੇ ਕਰੋ, ਸਾਰਾ ਕੁਝ ਕਰਕੇ। ਆਹ ਨਿਸ਼ਾਨ ਆ ਗਿਆ, ਪੁੱਛ ਲਓ। ਹਾਂ,
ਅੱਛਾ, ਇਹ ਗੱਲ ਸਾਰੀ ਭਰੀ ਪਈ ਹੈ, ਹੁਣ ਫਿਰ ਕਿੱਥੇ ਲਾਉਣੇ
ਫੁੱਲ ਫੁੱਲ ਜੀ।
ਫੁੱਲ ਜੀ।
ਆ ਤੁਸੀਂ ਕਣਕ?
ਇਹਦਾ ਰਾਤ ਦੇ ਤੱਪੜ ਤੁੱਪੜ ਲਿਆ ਕੇ, ਕੋਈ ਮੁੱਲ ਲਿਆ ਕੇ ਆ ਵੇਖ ਲਓ, ਆ ਸਾਰੇ ਲਾਏ ਨੇ ਮੁੱਲ ਲਿਆ ਕੇ।
ਆਹ ਸਾਈਡਾਂ ਸੁੱਟਾਂ ਦਾ ਲਵਾਇਆ ਇਹ।
ਅੱਛਾ, ਤੇ ਅਫਸਰ ਆਉਂਦੇ ਨਹੀਂ ਇੱਥੇ ਤੁਹਾਡੀ ਤਕਲੀਫ ਸੁਣਨ ਕੋਈ?
ਕੋਈ ਨਹੀਂ, ਅੱਜ ਆਏ ਨੇ, ਮੈਂ ਤਾਂ ਮਗਰੋਂ ਆਇਆ, ਮੇਰੇ ਤੋਂ ਦੋ ਆਏ ਨੇ, ਪਾਣੀ ਪੂਣੀ ਆ ਗਏ ਨੇ ਇਹਨਾਂ ਨੂੰ, ਪਾਣੀ ਲਿਆਓ ਨਹਿਰ ਤੋਂ ਜਾ ਕੇ ਦੋ ਘੜੇ ਲੈ ਆਓ ਫਲਾਨਾ, ਦੋ ਦੋ ਘੜਿਆਂ ਨਾਲ ਕੌਣ?
ਐਡੀ ਮੰਡੀ ਦੋ ਘੜਿਆਂ ਦਾ ਕੀ ਬਣਦਾ ਜੀ?
ਅਸੀਂ ਘਰੋਂ ਲਿਆਉਣੇ ਆ, ਜਿਹੜਾ ਅਸੀਂ ਘਰੋਂ ਲਿਆਉਣੇ ਦੋ ਬੋਲ, ਉਹ ਲੇਬਰ ਪੀ ਜਾਂਦੀ, ਅਸੀਂ ਫੇਰ ਤੇ ਆਏ ਤੇ ਰਹਿ ਜਾਂਦੇ ਆ।
ਇਹ ਜਿਹੜੇ ਇੱਥੇ ਲਿਫਟਿੰਗ ਹੋ ਰਹੀ ਹੈ, ਟਰੱਕ ਲਿਜਾ ਰਹੇ ਆ, ਪੂਰੇ ਸਹੀ ਲਿਫਟਿੰਗ ਹੁੰਦੀ ਹੈ?
ਆਉਂਦਾ ਹੀ ਕੋਈ ਨਹੀਂ ਅਜੇ, ਆਏ ਜੀ ਕੋਈ ਨਹੀਂ।
ਨਹੀਂ ਜੀ, ਲਿਫਟਾਂ ਕੋਈ ਨਹੀਂ ਜੀ, ਇੱਕ ਦਿਨ ਆਏ ਜੀ ਟਰੱਕ, ਇੱਕ ਦਿਨ ਟਰੱਕ ਆਏ ਨੇ, ਹੁਣ ਕੋਈ ਟਰੱਕ ਨਹੀਂ ਆਇਆ।
ਹਾਂ, ਉਹ ਧਾਂਗਾ ਲੱਗੀਆਂ ਵੇ ਸਾਰੀਆਂ ਵੇਖੋ, ਬੁਰੇ ਹਾਲ ਹੋਏ ਪਏ ਨੇ।
ਆਹ ਤੁਹਾਡੇ ਸਾਹਮਣੇ ਹੀ ਵੇਖ ਲਓ,
ਕੋਈ ਨਹੀਂ।
ਹੁਣ ਮੁੜ ਕੇ ਲਿਫਟ ਆ, ਫਿਰ ਇਹਨਾਂ ਜੋੜਨੇ ਕੱਟੇ ਤੇ ਫਿਰ ਜਾ ਕੇ ਕੀਤੇ।
ਅੱਜ 7 ਦਿਨ ਹੋ ਗਏ ਨੇ। 7 ਦਿਨ ਹੋ ਗਏ ਆਪਾਂ ਨੂੰ ਆਇਆਂ ਨੂੰ।
ਹਾਂ, 7 ਦਿਨ ਹੋ ਗਏ।
ਇਸ ਵੀ ਕਣਕ ਨਹੀਂ ਖੜਾ ਸਕਦੇ ਕਿਉਂਕਿ ਅੱਗਾਂ ਲੱਗੀ ਜਾਂਦੀਆਂ।
7 ਦਿਨ ਹੋ ਗਏ ਨੇ। ਹਾਂ, ਬੁਰੇ ਹਾਲ ਜੀ, ਬੁਰੇ ਹਾਲ।
ਖਿਲਾਰੇ ਸਾਰੇ ਅੱਗੇ ਤਾਂ ਲੱਗੀਆਂ ਜਾਂਦੀਆਂ ਜੀ।
ਕਰੀਏ ਕੀ?
ਹਾਂ, ਬੁਰੇ ਹਾਲ, ਬਹੁਤ ਮੰਦਾ ਹਾਲ।
ਹੋਰ ਕੋਈ ਤਕਲੀਫ ਇੱਥੇ?
ਆਹ ਹੋਰ ਇਹੋ ਹੀ ਆ ਯਾਰ, ਸਾਡੇ ਕਣਕਾਂ ਤੁਲ ਜਾਣ ਜੀ।
ਔਰ ਇਹ ਪਿਸ਼ਾਬ ਕਰ ਜਾਂਦੇ, 2 ਕਿੱਲੇ ਜਾਂਦੇ ਦੂਰ, ਅੱਗੇ ਸਕੂਲ ਹੈ।
ਲੈਟਰਿਨ ਬਾਥਰੂਮ ਦਾ ਉਹ ਤੁਹਾਨੂੰ ਪਹਿਲਾਂ
ਅੱਗੇ ਸਕੂਲ ਹੈ ਤੇ ਮੈਡਮ ਪਾਏ ਜਾਂਦੇ ਨੇ, ਇਧਰ ਕਿਧਰ ਮੂੰਹ ਚੁੱਕ ਕੇ ਲੈ ਜਾਂਦੇ।
ਅੱਗੇ ਸਕੂਲ ਕਾਲਜ ਜਾਈਦਾ, ਉਹਨਾਂ ਬੰਦ ਕਰ ਦਿੱਤਾ ਜੀ।
ਬਾਈ ਜੀ, ਕੀ ਨਾਮ ਆ ਆਪਣਾ ਜੀ?
ਮਿਹਰ ਸਿੰਘ ਜੀ।
ਮਿਹਰ ਸਿੰਘ ਜੀ।
ਹਾਂਜੀ।
ਤੁਸੀਂ ਸਰਾਵਾਂ ਬੋਦਲਾਂ ਦੇ ਵਿੱਚ ਕਿੰਨੇ ਦਿਨ ਹੋ ਗਏ ਕਣਕ ਸਿੱਟੀ ਮੰਡੀ ਦੇ ਵਿੱਚ?
ਸਾਨੂੰ ਅੱਜ 9 ਦਿਨ ਹੋ ਗਏ ਜੀ ਸੱਟਿਆਂ।
9 ਦਿਨ ਹੋ ਗਏ?
ਹਾਂਜੀ।
ਇਹ 9 ਦਿਨਾਂ ਦੇ ਵਿੱਚ ਕੋਈ ਤੁਹਾਡੇ ਕੋਲੇ ਕੋਈ ਆੜ੍ਹਤੀਆ ਜਾਂ ਕੋਈ ਸਰਕਾਰੀ ਖਰੀਦ ਵਾਸਤੇ ਪਹੁੰਚਿਆ ਨਹੀਂ?
ਨਹੀਂ ਨਹੀਂ, ਕੋਈ ਨਹੀਂ ਪਹੁੰਚਿਆ ਹੈਗਾ, ਆੜ੍ਹਤੀਆ ਉੜਤੀਆ ਕੋਈ ਵੀ ਖਰੀਦ ਵਾਸਤੇ ਨਹੀਂ ਪਹੁੰਚਿਆ। ਬਾਰਦਾਨਾ ਹੀ ਨਹੀਂ ਆਉਂਦਾ। ਅੱਜ ਬਾਰਦਾਨਾ ਆਇਆ, ਅੱਜ ਹੁਣ ਆਂਹਦੇ ਕੋਈ ਤੁਲ ਜਾਏਗੀ, ਵੇਖੋ ਹੁਣ ਤੁਲਦੀ ਕਿ ਨਹੀਂ ਤੁਲਦੀ ਅਜੇ।
ਪਾਣੀ ਦਾ।
ਹੋਰ ਪਾਣੀ ਦਾ ਕੋਈ ਹੋਰ ਸਮੱਸਿਆ ਸਾਨੂੰ ਕੋਈ?
ਪਾਣੀ ਵਾਲੇ ਵੀ ਕਮੇਟੀ ਵਾਲੇ ਆਉਂਦੇ, ਉਹ ਕੋਈ ਨਹੀਂ, ਕਿਤੇ ਘੜੇ ਭਰੇ ਵੇਖ ਲਓ, ਜੇ ਕਿਤੇ ਪਏ ਨੇ ਤਾਂ ਦੱਸ ਦਿਓ। ਕੋਈ ਨਹੀਂ ਘੜੇ ਘੁੜੇ ਪਏ। ਜਦੋਂ ਤੋਲ ਕਿਸੇ ਦਾ ਜੇ ਕੋਈ ਲੱਗਦਾ ਤੇ ਉਦੋਂ ਆਉਂਦੇ ਆ।
ਉਹ ਨਲਕਾ ਜੀ।
ਉਦੋਂ ਆਉਂਦੇ, ਉਦੋਂ ਬਾਅਦ ਕਣਕ ਲੈਂਦੇ ਆ ਤੇ ਕਣਕ ਪਾਓ, ਦੋ ਦੋ ਚਾਰ ਚਾਰ ਕਿਲੋ ਕਣਕ ਲੈ ਜਾਂਦੇ ਪਾ ਕੇ ਤੇ ਮਾਰੀ ਤੇ ਦੇ ਦਿੰਦੇ ਜ਼ਿਮੀਂਦਾਰ ਵੀ।
ਉਹ ਸ਼ੈੱਡ ਦੇ ਕੋਲ ਨਲਕਾ ਹੈ ਜੀ, ਗੰਦਾ ਪਾਣੀ ਹੈ ਸਾਡਾ, ਉੱਥੋਂ ਭਰ ਭਰ ਕੇ ਸਾਨੂੰ
ਉੱਥੋਂ ਭਰ ਕੇ ਪਿਆਉਂਦੇ ਆ।
ਹੋਰ ਕੀ ਸਮੱਸਿਆ ਤੁਹਾਨੂੰ ਆ ਰਹੀਆਂ ਜਿਹੜੀਆਂ?
ਸਮੱਸਿਆ ਤਾਂ ਇਹੋ ਸਭ ਤੋਂ ਵੱਡੀ ਗੱਲ ਹੈ ਜਿਹੜੀ 10-10 ਦਿਨ ਲੋਕਾਂ ਨੂੰ ਬੈਠਿਆਂ ਨੂੰ ਹੋ ਗਏ, ਰਾਤ ਦਿਨ ਇੰਨਾ ਮੱਛਰ ਲੜਦਾ ਇੱਥੇ, ਕੋਈ ਜੇ ਮੀਂਹ ਆ ਜੇ ਤੇ ਨਾ ਕੋਈ ਤਰਪਾਲਾਂ ਦਾ, ਨਾ ਕੋਈ।
ਬੋਦਲਾਂ ਦੇ ਕਿਸਾਨ ਆ ਨਿਸ਼ਾਨ ਸਿੰਘ, ਮਿਹਰ ਸਿੰਘ, ਤੇ ਪਹਿਲਾਂ ਵੀ ਅਸੀਂ ਕਰਕੇ ਆਏ ਆ, ਵੀਡੀਓ ਬਣਾ ਕੇ ਆਏ ਆ। ਆਹ ਵੇਖੋ ਕਿੱਡੇ ਕਿੱਡੇ ਢੇਰ ਲੱਗੇ ਤੇ 10-10 ਦਿਨ ਕਹਿੰਦੇ ਆ ਵੀ 12-12 ਦਿਨ, ਆ ਵੇਖੋ ਇਹ ਲੱਗੇ ਪਏ ਢੇਰ ਤੇ 10-10, 12-12 ਦਿਨ ਹੋ ਗਏ ਇਹਨਾਂ ਨੂੰ ਬੈਠਿਆਂ ਨੂੰ।
ਪਿੱਛੇ ਦੇਖੋ ਜੀ।
ਇਹ ਕਹਿੰਦੇ ਕੋਈ ਕਿਸੇ ਨੇ ਸਾਡੀ ਬਾਤ ਹੀ ਨਹੀਂ ਪੁੱਛੀ, ਨਾ ਤਾਂ ਕੋਈ ਇੱਥੇ ਖਰੀਦਣ ਵਾਲਾ ਆਇਆ ਤੇ ਨਾ ਕੋਈ ਇੱਥੇ ਬਾਰਦਾਨਾ ਵੀ ਕੋਈ ਬਹੁਤ ਘੱਟ ਆ ਕੇ ਇੱਕ ਵਾਰੀ ਵਰਾਜ ਜਾਂਦੇ ਆ। ਤੇ ਲਿਫਟਿੰਗ ਦਾ ਤਾਂ ਜਮਾਂ ਕੋਈ ਹਾਲ ਹੀ ਨਹੀਂ।
ਲਿਫਟਿੰਗ ਦਾ ਹੈ ਹੀ ਨਹੀਂ, ਢਿੱਗ ਲੱਗੇ ਪਏ ਆ, ਵੇਖ ਲਓ।
ਕੋਈ ਵੀ ਹਾਲ ਹੈ ਨਹੀਂ ਇੱਥੇ ਤੇ ਮੰਡੀ ਬਹੁਤ ਛੋਟੀ ਹੈ।
ਇੱਕ ਕਿਸਮ ਦਾ ਵੀ ਨਹੀਂ ਸਾਨੂੰ ਸਹੂਲਤ ਮਿਲੀ ਜੀ। ਜੇ ਆਖੀਏ ਪਾਣੀ ਧਾਣੀ ਕਿਸੇ ਗੱਲੋਂ ਫਲੈਸ਼ ਕੋਈ ਕਿਸੇ ਰਕਮ ਦਾ ਵੀ ਨਹੀਂ ਸਰਕਾਰ ਨੇ ਸਾਨੂੰ ਕੁਝ ਦਿੱਤਾ ਹੈਗਾ।
ਜਿਹੜੇ ਆ ਪਾਣੀ ਦੀ ਗੱਲ ਕਰਦੇ ਆ, ਪਾਣੀ ਦੇ ਕਹਿੰਦੇ ਵੀ ਪਾਣੀ ਸਾਡਾ ਧਰਤੀ ਹੇਠਲਾ ਮਾੜਾ ਹੈ ਤੇ ਇੱਥੇ ਦੋ ਨਲਕੇ ਲੱਗੇ ਆ, ਉਹ ਵੀ ਸਲੂਣਾ ਪਾਣੀ ਹੈ। ਉਹ ਪਾਣੀ ਸਾਨੂੰ ਇੱਥੇ ਘੜੇ ਭਰ ਕੇ ਰੱਖ ਦਿੰਦੇ ਆ। ਇੱਧਰ ਸਿਰਫ ਇੱਕ ਘੜਾ ਪਿਆ ਹੈ। ਹੁਣ ਦੱਸੋ ਵੀ ਆ ਇੰਨੀ ਮੰਡੀ, ਅੱਧੀ ਮੰਡੀ ਇੱਕ ਘੜੇ ਨਾਲ ਕਿਵੇਂ ਸਾਰ ਲੂਗੀ? ਤੇ ਉਧਰ ਵੀ ਇੱਕ ਦੋ ਘੜੇ ਉਧਰ ਪਏ ਆ ਤੇ ਕਿਵੇਂ ਸਾਰਨਗੇ? ਹਰ ਮੰਡੀ ਦਾ ਆਹ ਹਾਲ ਹੈ ਤੇ ਇਹਨਾਂ ਦੀ ਬੇਨਤੀ ਅਸੀਂ ਲੈ ਕੇ ਆਏ ਆ।
ਉਹ ਸਰ ਪੀਂਦਾ ਕੋਈ ਨਹੀਂ ਪਾਣੀ, ਉਹ ਜਦੋਂ ਤੋਲ ਲੱਗਾ ਹੁੰਦਾ ਨਾ, ਉਹ ਬਾਲਟੀਆਂ ਲਿਆਉਂਦੇ, ਉਹ ਕਣਕ ਲੈਣ ਦੇ
ਕਣਕ ਲੈਣ ਦੇ ਮਾਰੇ ਹੀ ਆਉਂਦੇ ਆ।
ਉਦਾਂ ਉਹ ਪੀਂਦਾ ਹੀ ਨਹੀਂ, ਗੰਦਾ
ਉਧਰੋਂ ਸਰ ਜਿਹੜੇ ਇੱਥੇ ਤੁਸੀਂ ਖੜ੍ਹ ਜਾਓ, ਜੇ ਕੋਈ ਗੇੜਾ ਮਾਰ ਜੇ ਦੇਖਿਆ ਜੇ।
ਧਾਣ ਕੇ ਪੀ ਲੈਂਦੇ, ਜ਼ਿਮੀਂਦਾਰ ਤੇ ਪੀਂਦਾ ਹੀ ਨਹੀਂ, ਆਪਦੀਆਂ ਬੋਤਲਾਂ ਲੈ ਕੇ ਆਉਂਦੇ ਆ। ਜਦੋਂ ਗੰਦਾ ਪਾਣੀ ਉਹਨੂੰ
ਸੰਧੂ ਸਾਹਿਬ, ਆਪਣੇ ਹਲਕੇ ਦੇ ਕੈਬਨਿਟ ਮੰਤਰੀ ਹੈ ਜਥੇਦਾਰ ਖੁੱਡੀਆਂ।
ਕੋਈ ਨਹੀਂ ਜੀ ਸੁਣਦਾ ਸਾਂਦਾ।
ਤੇ ਤੁਸੀਂ ਵੇਖੋ ਵੀ ਖੁੱਡੀਆਂ ਦਾ ਹਲਕੇ ਦੇ ਵਿੱਚ ਜੇ ਹਾਲਾਤ ਰਹਿਣਗੇ ਤੇ ਫਿਰ ਬਾਕੀਆਂ ਦਾ ਕਿਵੇਂ ਬਣੂਗਾ?
ਦੋ ਤਿੰਨ ਵਾਰੀ ਰਿਕੁਐਸਟ ਕੀਤੀ ਉਹਦੇ ਪੀਏ ਸਾਹਿਬ ਨੂੰ, ਮੈਂ ਘੱਲੀ ਵੀ, ਲਿਖ ਕੇ ਘੱਲਿਆ ਵੀ ਹੈਗਾ, ਅਜੇ ਤੱਕ ਕੋਈ ਬਿਆਨ ਨਹੀਂ ਆਇਆ ਉਹਨਾਂ ਦਾ, ਨਾ ਕੋਈ ਕਿਸੇ ਨੇ ਬੋਲਿਆ ਜੀ।
ਅੱਛਾ ਜੀ।
ਚੇਅਰਮੈਨ ਸਾਹਿਬ ਨੂੰ ਇੱਕ ਦਿਨ ਫੋਨ ਲਾਇਆ, ਉਹਨੂੰ ਮੇਰਾ ਨੰਬਰ ਪਤਾ ਲੱਗ ਗਿਆ, ਦੁਬਾਰਾ ਉਹਨੇ ਫੋਨ ਨਹੀਂ ਚੱਕਿਆ ਹੈਗਾ। ਕਿਹਨੂੰ ਕਰੀਏ ਅਸੀਂ?
ਕੋਈ ਟਾਇਲਟ ਨਹੀਂ ਕਹਿੰਦੇ, ਕੋਈ ਫਲੱਸ਼ ਨਹੀਂ, ਉਹ ਇੱਕ ਬਣੀ ਪਈ ਹੈ ਸਿਰਫ ਛੋਟਾ ਜਿਹਾ ਟੋਆ ਪੱਟ ਕੇ।
ਆਪਦਾ ਬੰਦਾ ਘੱਲਣਾ, ਅਸੀਂ ਇੱਥੇ ਹੀ ਹੁੰਨੇ ਆ, ਮੇਹਰ ਸਿੰਘ ਵੀ ਇੱਥੇ, ਮੈਂ ਵੀ ਇੱਥੇ ਹੁੰਨਾ, ਸ਼ੈੱਡ ਦੇ ਥੱਲੇ ਹੁੰਨੇ ਆ। ਸਾਡੇ ਕੋਲ ਆਪਦਾ ਮਹਿਕਮੇ ਵਾਲਾ ਕੋਈ ਘੱਲਣ, ਅਸੀਂ ਵਿਖਾਉਨੇ ਆ। ਆਵੇ ਤਾਂ ਸਹੀ ਸਾਡੇ ਕੋਲ ਵੀ, ਜਦੋਂ ਆਏ ਹੀ
ਆਏ ਕੋਈ ਨਹੀਂ ਤਾਂ ਦੱਸੀਏ ਕਿਹਨੂੰ?
ਅਸੀਂ ਦੁੱਖ ਕਿਹਨੂੰ ਦੱਸੀਏ?
ਕੋਈ ਆਇਆ ਹੀ ਨਹੀਂ ਆ।
ਕਿਸਾਨ ਸਾਡੇ ਭਰਾ ਨਿਸ਼ਾਨ ਸਿੰਘ ਸੰਧੂ ਅਤੇ ਬਾਈ ਜੀ ਮੇਹਰ ਸਿੰਘ, ਠੀਕ ਹੈ, ਇਹਨਾਂ ਨੇ ਦੁੱਖੜੇ ਸੁਣਾਏ ਆ। ਤੇ ਅਸੀਂ ਵੀ ਅਪੀਲ ਕਰਦੇ ਹਾਂ ਸਰਦਾਰ ਖੁੱਡੀਆਂ ਨੂੰ ਕਿ ਤੁਸੀਂ ਜਿਹੜੇ ਇਹਨਾਂ ਦੀਆਂ ਕੋਈ ਕਮੀਆਂ ਲੱਗਦੀਆਂ ਮੰਡੀ ਦੇ ਵਿੱਚ, ਉਹਨਾਂ ਨੂੰ ਦਰੁਸਤ ਕਰਕੇ ਇਹਨਾਂ ਕਿਸਾਨਾਂ ਦੀ ਕਣਕ ਜਲਦੀ ਜਲਦੀ ਤੋਲੀ ਜਾਵੇ, ਤਾਂ ਜੋ ਕਿਸਾਨ ਆਪਣੇ ਇੱਥੇ ਨਾਲੇ ਤਾਂ ਰਾਤ ਨੂੰ ਮੱਛਰਾਂ ਦੇ ਵਿੱਚ ਕੱਟਦਾ ਹੈ ਤੇ ਨਾਲੇ ਪਰੇਸ਼ਾਨੀ, ਫਾਲਤੂ ਦੀ ਪਰੇਸ਼ਾਨੀ ਆ ਰਹੀ ਹੈ, ਠੀਕ ਹੈ। 10-10 ਦਿਨ ਹੋ ਗਏ ਕਿਸਾਨਾਂ ਨੂੰ ਮੰਡੀਆਂ ਦੇ ਵਿੱਚ ਬੈਠਿਆਂ ਨੂੰ। ਤੇ ਸਾਡੇ ਚੇਅਰਮੈਨ ਮਾਰਕੀਟ ਕਮੇਟੀ ਦੇ ਸਰਦਾਰ ਜਸ਼ਨ ਸਿੰਘ ਬਰਾੜ, ਉਹਨਾਂ ਨੂੰ ਅਪੀਲ ਹੈ ਵੀ ਇਹ ਮੰਡੀਆਂ ਵਾਸਤੇ ਤੁਸੀਂ ਧਿਆਨ ਦਿਓ, ਗੇੜਾ ਮਾਰੋ ਮੰਡੀਆਂ ਦੇ ਵਿੱਚ ਆ ਕੇ, ਤੁਹਾਨੂੰ ਕਿਸਾਨਾਂ ਦੀ ਜਿਹੜੀਆਂ ਪਰੇਸ਼ਾਨੀਆਂ ਆਉਂਦੀਆਂ ਉਹਨਾਂ ਦਾ ਪਤਾ ਲੱਗੇ।
ਉਹ ਫੋਨ ਹੀ ਨਹੀਂ ਚੱਕਦੇ ਕਹਿੰਦੇ।
ਫੋਨ ਹੀ ਨਹੀਂ
ਜੋ ਫੋਨ ਕਿਸਾਨਾਂ ਦਾ ਜੋ ਸਮੱਸਿਆ ਆਉਂਦੀਆਂ, ਉਹਨਾਂ ਦਾ ਫੋਨ ਤਾਂ ਚੱਕਣਾ ਚਾਹੀਦਾ ਘੱਟੋ ਘੱਟ, ਕਿ ਉਹਨਾਂ ਨੂੰ ਸਮੱਸਿਆ ਪਤਾ ਲੱਗ ਸਕੇ।
ਫੋਨ ਹੀ ਨਹੀਂ ਚੱਕਦੇ ਜੀ। ਇੱਕ ਦਿਨ ਉਹਨਾਂ, 4 ਦਿਨ ਅੱਜ ਤੋਂ ਪਹਿਲਾਂ ਚੱਕਿਆ, ਮੁੜ ਕੇ ਉਹਨਾਂ ਫੋਨ ਨਹੀਂ ਚੱਕਿਆ ਜੀ। ਉਹਨਾਂ ਨੂੰ ਪਤਾ ਸੀ ਆਹ ਨੰਬਰ ਉਸੇ ਤੋਂ ਆਇਆ, ਮੁੜ ਕੇ ਉਹਨਾਂ ਚੱਕਿਆ ਹੀ ਨਹੀਂ ਜੀ। ਕਿਹਨੂੰ ਕਰੀਏ ਜੀ ਫੋਨ?
ਆ ਬਾਈ ਜੀ ਆ ਗਏ ਸਾਡੇ। ਸਤਿ ਸ੍ਰੀ ਅਕਾਲ ਬਾਈ ਜੀ। ਆ ਜਾਓ ਜੀ, ਅੱਗੇ ਆ ਜਾਓ। ਕੀ ਨਾਮ ਆਪਣਾ ਹੈ?
ਗੁਰਭੇਜ ਸਿੰਘ।
ਗੁਰਭੇਜ ਜੀ, ਬਾਈ ਜੀ, ਕਿੰਨੇ ਦਿਨ ਹੋ ਗਏ ਮੰਡੀ 'ਚ ਬੈਠੇ ਨੂੰ?
ਇਹਨੂੰ ਹੋ ਗਏ ਜੀ 5 ਕੁ ਦਿਨ।
5 ਦਿਨ ਹੋ ਗਏ?
ਹਾਂ।
ਤੇ ਕਿਵੇਂ ਦੇ ਪ੍ਰਬੰਧ, ਕਿਵੇਂ ਮੰਡੀ ਦੇ?
ਮੰਡੀ ਦਾ ਪ੍ਰਬੰਧ ਬਹੁਤ ਵਧੀਆ, ਨਾ ਬੋਰੀਆਂ ਆਈਆਂ, ਨਾ ਕੁਛ ਹੈ।
ਫਿਰ ਤੁਸੀਂ ਵਧੀਆ ਕਿਵੇਂ ਕਹਿੰਦੇ ਹੋ?
ਤਾਂ ਹੀ ਕਹੀ ਜਾਂਦੇ ਆ।
ਨਾਲੇ ਹੱਸਦੇ ਹੋ। ਬਹੁਤ ਵਧੀਆ।
ਇਹ ਸਰਕਾਰ 'ਚ ਜ਼ਿਮੀਂਦਾਰ ਰੁਲਿਆ ਆਣ ਕੇ।
ਅੱਛਾ।
ਠੀਕ ਹੈ, ਇਹ ਬਾਦਲ ਵਾਲੇ ਚੰਗੇ ਸੀ, ਇੱਕ ਦਿਨ ਤੋਂ ਦੂਜੇ ਦਿਨ ਤਾਂ ਆਣ ਕੇ ਤੁਲ ਜਾਂਦੀਆਂ ਸੀ।
ਅੱਛਾ।
ਹੈਂ? ਤੇ ਆਪੇ ਹੈ ਨਾ ਵੀ ਇਹ ਸਰਕਾਰ ਨੇ ਖੁੱਡੇ ਨਾਲ ਹੀ ਲਾਤੇ ਸਾਰੇ।
ਅੱਛਾ, 5 ਦਿਨ ਹੋ ਗਏ, ਕੋਈ ਤੁਹਾਨੂੰ ਕੋਈ ਪਾਣੀ ਦਾ, ਕੋਈ ਹੋਰ ਸਮੱਸਿਆ ਜਿਹੜੀਆਂ ਆਉਂਦੀਆਂ, ਕਿਸਾਨਾਂ ਨੂੰ ਸਮੱਸਿਆ ਆਉਂਦੀਆਂ?
ਨਾ ਪਾਣੀ ਆਉਂਦਾ, ਨਾ ਕੁਛ ਨਹੀਂ, ਇੱਥੇ ਹਰ ਇੱਕ ਚੀਜ਼ ਦੀ ਸਮੱਸਿਆ ਹੈ।
ਇੱਕ ਵੀ ਸਕੀਮ ਨਹੀਂ ਹੈਗੀ ਜੀ।
ਇੱਕ ਵੀ ਹੈ ਨਹੀਂ ਹੈ ਜਾਂਦੀ।
ਅੱਛਾ।
ਹਾਂ, ਹਰ ਚੀਜ਼ ਤੋਂ ਦੁਖੀ।
ਬਾਬਾ ਜੀ, ਕੀ ਨਾਮ ਆਪਣਾ?
ਹਾਂਜੀ।
ਕੀ ਨਾਮ ਆਪਣਾ?
ਪ੍ਰਤਾਪ ਸਿੰਘ।
ਹਾਂਜੀ?
ਪ੍ਰਤਾਪ ਸਿੰਘ।
ਪ੍ਰਤਾਪ ਸਿੰਘ। ਕਿੰਨੇ ਦਿਨ ਹੋ ਗਏ ਬਾਈ ਜੀ ਬੈਠੇ ਨੂੰ ਇੱਥੇ ਮੰਡੀ 'ਚ?
ਮੈਨੂੰ ਤਾਂ ਥੋੜੇ ਦਿਨ ਹੋ ਗਏ, 3 ਕੁ ਦਿਨ ਹੋ ਗਏ।
3 ਦਿਨ ਹੋ ਗਏ।
ਪਰਸੋਂ ਦੀ।
ਤੇ ਕਣਕ ਲੱਗਿਆ ਕੋਈ ਬੋਲੀ ਕਿ ਨਹੀਂ ਲੱਗੀ ਹਾਲੇ ਤੱਕ?
ਕੋਈ ਨਹੀਂ ਲੱਗੀ ਜੀ।
ਕੋਈ ਲੱਗੀ?
ਪਰਸੋਂ ਦੀ।
ਹੈਂ?
ਪਰਸੋਂ ਦੀ, ਪਰਸੋਂ।
ਪਰਸੋਂ? ਅੱਛਾ, ਕੋਈ ਤਕਲੀਫ ਕੋਈ ਮੰਡੀ ਦੇ ਵਿੱਚ?
ਕੋਈ ਨਹੀਂ ਆਪਾਂ ਨੂੰ ਤੇ ਜੀ।
ਕੋਈ ਨਹੀਂ ਹੈਗੀ?
ਆਹ ਘਰੋਂ ਪਾਣੀ ਦੀ ਬੋਤਲ ਆਉਂਦੀ।
ਨਹੀਂ, ਘਰੋਂ ਤਾਂ ਪਾਣੀ ਦੀ ਬੋਤਲ ਹੈ, ਇੱਥੇ ਤੁਹਾਨੂੰ ਕੋਈ ਸਹੂਲਤ ਮਿਲਦੀ ਹੈ, ਪਾਣੀ ਦੀ ਬੋਤਲ ਨਹੀਂ ਮਿਲਦੀ?
ਕੁਛ ਨਹੀਂ ਮਿਲਦਾ ਇੱਥੇ।
ਅੱਛਾ ਜੀ।
ਆਪਦੇ
ਕੋਈ ਲਾਈਟ ਦਾ ਪ੍ਰਬੰਧ ਹੈ, ਕੋਈ ਬਾਥਰੂਮ ਦਾ ਪ੍ਰਬੰਧ ਹੈ, ਕੋਈ ਲੈਟਰਿਨ ਦਾ ਪ੍ਰਬੰਧ ਹੈ?
ਬਾਥਰੂਮ ਤੇ ਪੱਖਾ ਲਾ ਕੇ ਸੌਂ ਜਾਈਦਾ।
ਅੱਛਾ ਜੀ।
ਪੱਖਾ ਹੁੰਦਾ।
ਅੱਛਾ, ਮੱਛਰ ਮੁੱਛਰ ਖਾਂਦਾ?
ਮੱਛਰ ਕੋਈ ਨਹੀਂ, ਮੱਛਰਦਾਨੀ ਲਾਈ, ਪੱਖਾ ਲਾ ਲਈਦਾ।
ਅੱਛਾ।
ਤੁਸੀਂ ਤੇ ਲਾ ਲੋਗੇ, ਦੂਜੇ ਜ਼ਿਮੀਂਦਾਰ ਸਾਰੇ ਕਿੱਥੋਂ ਲਿਆਉਣਗੇ? ਤੁਸੀਂ ਆਪਦੀ ਸੋਚ ਲਿਆ ਪਾਣੀ ਲੈਣ ਦਾ, ਦੂਜੇ ਜ਼ਿਮੀਂਦਾਰ ਕਿੱਧਰ ਜਾਣਗੇ ਦੱਸੋ?
ਆਪਾਂ
ਇਹ ਕਮਾਲ ਹੋ ਗਈ, ਦੱਸੋ।
ਤੁਸੀਂ ਤਾਂ ਪੱਖਾ ਲਾ ਲਓਗੇ, ਬਾਕੀ ਪੱਖੇ ਕਿੱਥੇ ਲਾਉਣਗੇ?
ਪੱਖੇ ਤੋਂ ਉਹਨਾਂ ਪਤਾ ਕਿ ਗਵਰਨਮੈਂਟ ਨੂੰ ਪਤਾ ਘੱਲਣ, ਪਾਣੀ ਘੱਲਣ।
ਪਾਣੀ ਤੁਸੀਂ ਲੈ ਆਂਦਾ ਬਾਪੂ ਜੀ ਇੱਥੇ ਪਾਣੀ।
ਬਾਰਦਾਨਾ ਬਾਰਦਾਨਾ ਹੈਗਾ ਕੋਈ ਪ੍ਰਬੰਧ ਬਾਰਦਾਨੇ ਦਾ?
ਬਾਅਦ ਦੇ ਸਵੇਰੇ ਗੱਡੀ ਆਈ ਇੱਕ।
ਅੱਛਾ ਜੀ।
ਅੱਜ ਆਈ।
ਠੀਕ ਹੈ।
ਆਪਣਾ ਜੀ ਲੰਬਰ ਹੀ ਨਹੀਂ ਆਂਦੇ, 5-4 ਦਿਨ ਤੋਲਣੀ।
ਇਹ ਸਨ ਕਿਸਾਨ ਜਿਨ੍ਹਾਂ ਨੇ ਆਪਣੀਆਂ ਸਮੱਸਿਆਵਾਂ ਜਾਣੂ ਕਰਾਇਆ ਸਾਨੂੰ ਸਰਾਵਾਂ ਬੋਦਲਾਂ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੀ ਮੰਡੀ ਦੇ ਵਿੱਚ, ਤੇ ਅਸੀਂ ਹੋਰ ਵੀ ਮੰਡੀਆਂ ਦੇ ਵਿੱਚ ਅਸੀਂ ਜਿਹੜੀਆਂ ਕਿਸਾਨਾਂ ਦੀਆਂ ਸਮੱਸਿਆ ਉਹਨਾਂ ਤੋਂ ਜਾਣੂ ਕਰਾਉਂਦੇ ਰਹਿੰਦੇ ਆ। ਬਹੁਤ ਬਹੁਤ ਧੰਨਵਾਦ ਜੀ।